ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾਂ ਤਾਜ਼ਾ ਖਬਰ ਲੈ ਕੇ chardikla punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਵਿਧਾਨ ਸਭਾ ਹਲਕਾ ਅਟਾਰੀ ਅਧੀਨ ਆਉਂਦੇ ਪਿੰਡ ਵਡਾਲਾ ਭਿੱਟੇਵੱਡ ਦੇ ਅਕਾਲੀ ਆਗੂ ਦਵਿੰਦਰ ਸਿੰਘ ਫੌਜੀ ਦੇ ਗ੍ਰਹਿ ਵਿਖੇ ਅਕਾਲੀ ਵਰਕਰਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਸਾਬਕਾ ਕੈਬਨਿਟ ਮੰਤਰੀ ਜਥੇ ਗੁਲਜ਼ਾਰ ਸਿੰਘ ਰਣੀਕੇ ਨੇ ਲੋਕ ਸਭਾ ਚੋਣਾਂ ਵਿੱਚ ਅੰਮ੍ਰਿਤਸਰ ਤੋਂ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਨੂੰ ਜਿਤਾਉਣ ਦੀ ਅਪੀਲ ਕਰਦਿਆਂ ਕਿਹਾ ਕਿ ਬਾਦਲ ਸਰਕਾਰ ਸਮੇਂ ਜੋ ਸਹੂਲਤਾਂ ਪੰਜਾਬ ਵਾਸੀਆਂ ਨੂੰ ਦਿੱਤੀਆਂ ਗਈਆਂ ਸਨ, ਉਨ੍ਹਾਂ ਦੇ ਮੁਕਾਬਲੇ ਦੂਸਰੀਆਂ ਸਰਕਾਰਾਂ ਨੇ ਪੰਜਾਬ ਵਾਸੀਆਂ ਨੂੰ ਲੁੱਟਿਆ ਅਤੇ ਕੁੱਟਿਆ ਹੈ। ਉਨ੍ਹਾਂ ਕਿਹਾ ਕਿ ਪਚੱਤਰ ਸਾਲਾਂ ਵਿੱਚ ਪਹਿਲੀ ਵਾਰ ਅੰਮ੍ਰਿਤਸਰ ਦੀ ਸੀਟ ਅਕਾਲੀ ਦਲ ਇਕੱਲਿਆਂ ਲੜ ਰਿਹਾ ਹੈ, ਇਸ ਤੋਂ ਪਹਿਲਾਂ ਅਸੀਂ ਸਾਂਝੇ ਤੌਰ ਤੇ ਚੋਣਾਂ ਲੜਦੇ ਰਹੇ ਸਾਂ। ਉਨ੍ਹਾਂ ਆਪਣੇ ਚੰਗੇਰੇ ਭਵਿੱਖ ਲਈ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਦੇ ਉਮੀਦਵਾਰ ਨੂੰ ਵੱਡੇ ਬਹੁਮਤ ਨਾਲ ਜਿਤਾਉਣ ਦੀ ਅਪੀਲ ਕਰਦਿਆਂ ਕਿਹਾ ਕਿ ਬਦਲਾਅ ਵਜੋਂ ਪੰਜਾਬ ਦੇ ਲੋਕਾਂ ਨੇ ਜਿਸ ਸਰਕਾਰ ਨੂੰ ਚੁਣਿਆ ਸੀ, ਉਨ੍ਹਾਂ ਦੇ ਆਉਣ ਨਾਲ ਪੰਜਾਬ ਸਿਰ ਕਰਜ਼ੇ ਦੀ ਪੰਡ ਭਾਰੀ ਹੋਈ ਹੈ ਅਤੇ ਨਸ਼ਿਆਂ, ਲੁੱਟਾਂ ਖੋਹਾਂ ਤੇ ਕਤਲੋਗਾਰਤ ਵਿੱਚ ਭਾਰੀ ਵਾਧਾ ਹੋਇਆ ਹੈ। ਇਸ ਮੌਕੇ ਤੇ ਸੀਨੀਅਰ ਅਕਾਲੀ ਆਗੂ ਜੈਮਲ ਸਿੰਘ ਵਡਾਲਾ, ਜੋਗਾ ਸਿੰਘ ਸਰਕਲ ਪ੍ਰਧਾਨ ਪੰਡੋਰੀ ਵੜੈਚ, ਦਲਜੀਤ ਸਿੰਘ, ਜਗਜੀਤ ਸਿੰਘ, ਗੁਰਬਖਸ਼ ਸਿੰਘ, ਭਗਵਾਨ ਸਿੰਘ ਨੰਬਰਦਾਰ, ਰਸ਼ਪਾਲ ਸਿੰਘ, ਦਿਲਬਾਗ ਸਿੰਘ, ਸਾਹਿਬ ਸਿੰਘ ਪ੍ਰਧਾਨ, ਸਵਿੰਦਰ ਸਿੰਘ, ਮਨਪ੍ਰੀਤ ਸਿੰਘ, ਬਾਊ ਟੈਂਪੂ ਵਾਲਾ, ਸਵਰਨਜੀਤ ਸਿੰਘ ਲਾਡੀ, ਸੂਰਤਾ ਸਿੰਘ ਸਾਬਕਾ ਸਰਪੰਚ, ਜਵਾਹਰ ਸਿੰਘ ਆਦਿ ਹਾਜ਼ਰ ਸਨ। ਬਾਈਟ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ, ਖਾਸ ਰਿਪੋਰਟ ਮੈਡਮ ਬਿਊਰੋ ਚੀਫ ਗੁਰਵਿੰਦਰ ਕੌਰ ਗਿੱਲ।
ਰਣੀਕੇ ਸਾਹਿਬ, ਦੋ ਸ਼ਬਦ, ਜਿਹੜੀ ਇਲੈਕਸ਼ਨ ਹੋ ਰਹੀ ਆ ਇਸ ਸੰਬੰਧ ਦੇ ਵਿੱਚ ਤੁਸੀਂ ਅੱਜ ਵਡਾਲਾ ਭਿੱਟੇਵੱਡ ਆਏ ਤੇ ਕੀ ਬੇਨਤੀ ਕਰ ਰਹੇ ਆ ਸੰਗਤਾਂ ਨੂੰ?
ਅੱਜ ਅਸੀਂ ਆਏ ਹੋਏ ਜਿੱਥੇ ਪਿੰਡ ਦੇ ਵਿੱਚ ਖੜ੍ਹੇ ਹਾਂ, ਵਡਾਲਾ ਭਿੱਟੇਵੱਡ, ਹਲਕਾ ਅਟਾਰੀ। ਸੰਗਤਾਂ ਨੂੰ ਬੇਨਤੀ ਕਰਨ ਵਾਸਤੇ ਇੱਥੇ ਮੀਟਿੰਗ ਰੱਖੀ ਸੀ। ਮੇਨ ਮੇਨ ਬੰਦੇ ਜਿਹੜੇ ਸੀ ਵੀ ਆਪਾਂ ਸਾਰਾ ਸਿਸਟਮ ਬਣਾਈਏ ਪਿੰਡ ਲੈਵਲ ਦਾ, ਜਿੰਨਾ ਵੋਟਾਂ ਪੈਣ ਵਾਲੇ ਦਿਨ ਜਾਂ ਬਾਅਦ 'ਚ ਜਾਂ ਮੀਟਿੰਗਾਂ ਦਾ ਜਿਹੜਾ ਸੀ ਉਹ ਇਹ ਗੁਰੂ ਸਾਹਿਬ ਦੀ ਪਵਿੱਤਰ ਨਗਰੀ ਹੈ, ਗੁਰੂ ਰਾਮਦਾਸ ਮਹਾਰਾਜ ਦੀ, ਤੇ ਇਹਦਾ ਸੇਵਾਦਾਰ ਬਣਾਉਣ ਵਾਸਤੇ ਇਹ ਲੋਕ ਸਭਾ ਜਿਹੜਾ ਹਲਕਾ ਅੰਮ੍ਰਿਤਸਰ ਜ਼ਿਲ੍ਹਾ ਵੱਜਦਾ ਔਰ ਉਹਦੇ ਸੰਬੰਧ ਵਿੱਚ ਇੱਥੇ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ ਸਾਡੇ ਜੋਸ਼ੀ ਸਾਹਿਬ ਨੇ ਤੇ ਬਹੁਤ ਵਧੀਆ ਇਨਸਾਨ ਨੇ, ਕਾਬਲ ਨੇ। ਜਦੋਂ ਵਜ਼ੀਰ ਵੀ ਬਣੇ, ਸਰਕਾਰ ਸ਼੍ਰੋਮਣੀ ਅਕਾਲੀ ਦਲ ਹੀ ਪਿੱਛੇ ਰਹੀ ਹੈ ਤੇ ਉਹਨਾਂ ਕੋਲ ਮਹਿਕਮਾ ਹੀ ਲੋਕਲ ਬਾਡੀ ਦਾ, ਤੇ ਉਹਦੇ ਵਿੱਚ ਉਹਨਾਂ ਨੇ ਸ਼ਹਿਰਾਂ ਦੀਆਂ ਕਾਫੀ ਜਿਹੜੀਆਂ ਰੂਪਰੇਖਾ ਵਿਕਾਸ ਦੇ ਰਾਹੀਂ ਬਦਲੀਆਂ ਤੇ ਕਾਬਲ ਇਨਸਾਨ ਸਾਨੂੰ ਮਿਲਿਆ। ਤੇ ਇਹ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਹੈ ਕਿ ਜਿਹੜਾ ਆਪਣੇ ਪੈਰਾਂ 'ਤੇ ਆਪ ਸ਼੍ਰੋਮਣੀ ਅਕਾਲੀ ਦਲ ਇਕੱਲਾ ਉਮੀਦਵਾਰ ਸਾਡਾ ਜਿਹੜਾ ਉਹ ਚੱਲ ਰਿਹਾ।
ਤੇ ਸੰਗਤਾਂ ਦਾ ਮੈਂ ਵੇਖਣ ਡਿਆ ਦਿਨੋਂ ਦਿਨੋਂ ਇੰਨਾ ਪਿਆਰ ਸਤਿਕਾਰ ਜਿਹੜਾ ਵੱਧ ਰਿਹਾ ਕਿ ਜੋਸ਼ੀ ਸਾਹਿਬ ਪਹਿਲੀ ਗੱਲ ਤੇ ਮਹਾਰਾਜ ਦੀ ਗੁਰੂ ਰਾਮਦਾਸ ਦੀ ਕਿਰਪਾ ਸਦਕਾ, ਕਿਉਂਕਿ ਕਰਨਾ ਗੁਰੂ ਸਾਹਿਬ ਨੇ ਆ, ਉਹ ਕਾਫੀ ਵੱਡੀ ਲੀਡ ਨਾਲ ਇੱਥੋਂ ਅੰਮ੍ਰਿਤਸਰ ਜ- ਤੋਂ ਜਿੱਤਣਗੇ। ਤੇ ਉਹ ਉਹਦੇ ਵਾਸਤੇ ਇੱਕ ਪ੍ਰੋਗਰਾਮ ਸਾਡਾ ਇਹ ਦੋ ਨੂੰ ਇੱਥੇ ਹੀ ਸਰਕਲਾਂ ਦੀਆਂ ਮੀਟਿੰਗਾਂ ਰੱਖੀਆਂ। ਉਸ ਤੋਂ ਬਾਅਦ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਸਾਹਿਬ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸੀਨੀਅਰ ਲੀਡਰਸ਼ਿਪ ਹੋਰ ਵੀ ਜਿਹੜੀ ਉਹਨਾਂ ਨੇ ਹਲਕੇ ਵਾਈਜ਼ ਵੀ ਪ੍ਰੋਗਰਾਮ ਵੱਡੇ ਰੱਖਣੇ ਨੇ, ਉਹਦੀ ਤਿਆਰੀ ਵਾਸਤੇ ਵੀ ਉਹਨਾਂ ਨੂੰ ਬੇਨਤੀ ਸਾਰਿਆਂ ਨੂੰ ਕੀਤੀ ਹੈ ਵਰਕਰ ਸਾਹਿਬਾਨਾਂ ਨੂੰ ਵੀ ਤੁਸੀਂ ਉਹਦੀ ਤਿਆਰੀ ਵੀ ਕਰਨੀ ਹੈ। ਦੋ ਨੂੰ ਇੱਥੇ ਜਿਹੜੀ ਸਰਕਲ ਦੀ ਮੀਟਿੰਗ ਆਉਣਾ ਤੇ ਪਹਿਲੀ ਤਰੀਕ ਨੂੰ ਜਿਹੜੀਆਂ ਵੋਟਾਂ ਪੋਲਿੰਗ ਹੋਣ ਜਾ ਰਹੀ ਆ, ਉਹ ਘਰ ਘਰ ਹਾਜ਼ਰੀ ਜਿਹੜੀ ਹੈ ਡੋਰ ਟੂ ਡੋਰ ਸਾਰੇ ਵਰਕਰ ਸਾਹਿਬਾਨ ਸਵੇਰੇ ਦੋ ਘੰਟੇ ਲਾਉਣ, ਸ਼ਾਮ ਨੂੰ ਲਾਉਣ, ਉਹ ਸਾਰਿਆਂ ਨੂੰ ਬੇਨਤੀ ਕਰਨ, ਕਿਉਂਕਿ ਇਸ ਵੇਲੇ ਮੂਡ ਵੋਟਰ ਦਾ ਬਣਿਆ ਪਿਆ ਵੀ ਅਸੀਂ ਪਿਛਲੀ ਵਾਰੀ ਵੀ ਗਲਤੀ ਕਰ ਗਏ, ਉਦੋਂ ਤਬਦੀਲੀ ਦੇ ਚੱਕਰ 'ਚ ਵੀ ਬਦਲਾਅ ਲਿਆਉਣਾ ਬਦਲਾਅ ਲਿਆਉਣਾ, ਝਾੜੂ ਵਾਲੇ ਘਰ ਬੈਠੇ ਸਾਰੇ ਉਹ ਐਮ ਐਲ ਏ ਬਣ ਗਏ। ਤੇ ਅੱਜ ਜੋ ਢਾਈ ਆਪਣਾ ਤੀਜਾ ਸਾਲ ਲੱਗ ਗਿਆ, ਜੋ ਹਾਲਾਤ ਅੱਜ ਪੰਜਾਬ ਦੀ ਹੈ, ਕਿਸੇ ਪਾਸੇ ਦੀ ਗੱਲ ਕਰ ਲਈਏ, ਚਾਹੇ ਲਾਅ ਐਂਡ ਆਰਡਰ ਦੀ ਕਰ ਲਈਏ, ਚਾਹੇ ਨਸ਼ੇ ਦੀ ਕਰ ਲਈਏ, ਜਾਂ ਬੇਰੁਜ਼ਗਾਰੀ ਦੀ ਕਰ ਲਈਏ, ਕਿਸਾਨੀ ਦੀ ਕਰ ਲਈਏ, ਜਾਂ ਧਰਮ ਦੀ ਗੱਲ ਕਰ ਲਈਏ, ਮਤਲਬ ਸਾਰੇ ਪਾਸੇ ਉਹਨਾਂ ਨੇ ਖਿਲਾਰੇ ਪਾਤੇ। ਕੋਈ ਵੀ ਗੱਲ ਜਿਹੜੀ ਗਰੀਬ ਦੀ ਜਾਂ ਕਿਸਾਨੀ ਦੀ ਜਾਂ ਮਜ਼ਦੂਰ ਦੀ, ਮੁਲਾਜ਼ਮ ਦੀ ਜਿਹੜੀ ਆ, ਜਿੰਨੇ ਵਾਅਦੇ ਸਾਰੇ ਵਰਗਾਂ ਨੇ ਕੀਤੇ, ਇੱਕ ਵੀ ਜਿਹੜਾ ਪੂਰਾ ਲੋਕ ਅੱਜ ਪੰਜਾਬ ਦੇ ਚਾਹੁੰਦੇ ਨੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਇਹ ਜਿਹੜਾ ਦਸ ਸਾਲ ਪਿੱਛੇ ਸਕੀਮਾਂ ਵੀ ਚਾਲ ਚਲਾ ਗਿਆ, ਰਿਕਾਰਡ ਤੋੜ ਵਿਕਾਸ ਵੀ ਹੋਇਆ ਤੇ ਭਲਾਈ ਸਕੀਮਾਂ ਜਿੰਨੀਆਂ ਸੀ ਗਰੀਬਾਂ ਦੀਆਂ ਸੰਬੰਧ ਰੱਖਦੀਆਂ ਜਾਂ ਮੁਲਾਜ਼ਮਾਂ ਦੇ ਪੇ ਕਮਿਸ਼ਨ ਲਾਗੂ ਹੋਏ ਆ ਜਾਂ ਉਹਨਾਂ ਦੇ ਗ੍ਰੇਡ ਵਧੇ ਆ, ਜਾਂ ਮੁਲਾਜ਼ਮ ਜਿਹੜਾ ਤਕਰੀਬਨ ਦਸ ਸਾਲ ਦੇ ਵਿੱਚ ਮੇਰਾ ਢਾਈ ਲੱਖ ਦੇ ਲਗਭਗ ਭਰਤੀ ਹੋ ਗਿਆ ਤੇ ਅੱਜ ਇੱਕ ਵੀ ਬੱਚਾ ਉਹਨਾਂ ਦਾ ਬਾਅਦ ਭਰਤੀ ਨਹੀਂ ਹੋਇਆ। ਆਹ ਕਿਸਾਨਾਂ ਵੀਰਾਂ ਦੀਆਂ ਜ਼ਮੀਨਾਂ ਕਈਆਂ ਦੀਆਂ ਦੋ ਦੋ ਚਾਰ ਚਾਰ ਕਿੱਲੇ ਨੇ ਤੇ ਪਾਣੀ ਤੋਂ ਕੋਈ ਪਾਣੀ ਉੱਥੇ ਹੈ ਨਹੀਂ, ਪ੍ਰਬੰਧ ਹੈ ਨਹੀਂ, ਟਿਊਬਵੈੱਲ ਲੱਗਣ ਵਾਲੇ। ਅਸੀਂ ਉਰੋਂ ਪੰਜ ਸੌ ਛੇ ਸੌ ਦੇ ਲਗਭਗ ਹਲਕੇ ਵਾਈਜ਼ ਚੇਅਰਮੈਨ ਸਾਹਿਬ ਦੇ ਸਪੈਸ਼ਲ ਕੋਟਿਆਂ ਚੋਂ ਲਿਆ ਕੇ ਦਿੱਤੇ ਸੀ ਤੇ ਲੋਕਾਂ ਨੇ ਆਪਣਾ ਰੁਜ਼ਗਾਰ ਦਾ ਜਿਹੜਾ ਘਰ ਪਾਲਣ ਪੋਸ਼ਣ ਦਾ ਜਿਹੜਾ ਵਧੀਆ ਪਾਣੀ ਦੇ ਨਾਲ ਫਸਲ ਜਿਹੜੀ ਹੋਣ ਲੱਗ ਪਈ। ਇੱਕ ਕਨੈਕਸ਼ਨ ਵੀ ਨਹੀਂ ਆ, ਨਾ ਪਿਛਲੇ ਪੰਜਾਂ ਸਾਲਾਂ 'ਚ ਕਾਂਗਰਸ ਨੇ ਦਿੱਤਾ, ਨਾ ਤੀਜਾ ਸਾਲ ਲੱਗ ਗਿਆ ਇਹਨਾਂ ਦਿੱਤਾ। ਅੱਜ ਸਾਰੀਆਂ ਗੱਲਾਂ ਤੋਂ ਲੋਕੀ ਮਹਿਸੂਸ ਕਰਨ ਲੱਗ ਪਏ ਵੀ ਇਹ ਤੇ ਸਾਡੀਆਂ ਜੇਬਾਂ ਹੀ ਖਾਲੀ ਕਰੀ ਜਾਂਦੇ, ਸਾਨੂੰ ਲੈਣਾ ਦੇਣਾ ਤਾਂ ਬੜੀਆਂ ਸਾਨੂੰ ਵੱਡੀਆਂ ਆਸਾਂ ਹੀ ਵੱਡੀਆਂ ਵੀ ਸਾਨੂੰ ਨਵੀਂ ਸਰਕਾਰ ਆਏਗੀ, ਬਦਲਾਅ ਆਏਗਾ ਤਾਂ ਸ਼ਾਇਦ ਕੋਈ ਸਕੀਮਾਂ 'ਚ ਵਾਧਾ ਹੋਏਗਾ, ਕੋਈ ਕਿਸਾਨੀ ਵਾਸਤੇ ਖੁਸ਼ਹਾਲੀ ਦੀ ਗੱਲ ਆਏਗੀ, ਕੋਈ ਮਜ਼ਦੂਰ ਦੀ ਜਾਂ ਮੁਲਾਜ਼ਮ ਦੀ ਜਾਂ ਵਪਾਰੀ ਦੀ। ਪਰ ਅੱਜ ਵਪਾਰੀ ਵੀ ਦੁਖੀ ਹੈ, ਮੁਲਾਜ਼ਮ ਵੀ ਦੁਖੀ ਹੈ, ਕਿਸਾਨ ਵੀ ਦੁਖੀ ਹੈ, ਮਜ਼ਦੂਰ ਵੀ, ਸਾਰੇ ਮਨ ਬਣਾਈ ਬੈਠੇ ਆ ਵੀ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਇੱਥੋਂ ਜਿਤਾਉਣਾ ਬਹੁਤ ਵੱਡੀ ਗਿਣਤੀ 'ਚ, ਤਾਂ ਕਰਕੇ ਇੱਥੇ ਵਡਾਲਾ ਭਿੱਟੇਵੱਡ ਮੀਟਿੰਗ ਜਿਹੜੀ ਹੈ ਵਰਕਰ ਸਾਹਿਬਾਨਾਂ ਦੀ ਰੱਖੀ ਗਈ।